ਲਓ ਜੀ ਬਾਈ, ਘਰ ਪਹੁੰਚ ਗਏ। ਹਾਂ ਵੀ ਅੰਕਲ,
ਤੇਰੀ ਪਹਿਲੀ ਵੀ
ਓ ਹੌਲੀ, ਉਹ ਤੁਹਾਡੀ ਮੁੰਡਾ ਚੜ ਗਿਆ ਉੱਪਰ।
ਅਵਰ
ਐ ਨਹੀਂ ਆਣਾ, ਰੁਕੋ ਰੁਕੋ।
ਸ਼ਗਨ ਲੈਣਾ ਆਏ ਨਹੀਂ ਆਉਣਾ ਕਿਤੇ। ਅੰਕਲ ਟੇਕ ਮੱਥਾ, ਬਾੜ ਅੰਦਰ।
ਡੈਡੀ ਪੈਸੇ, ਵੀਰੇ ਪੈਸੇ ਕਿੱਥੇ ਤੇ ਆਏ?
ਪੈਸੇ ਟਰੈਕਟਰ ਖਾ ਗਿਆ
ਪੈਸੇ ਕਿੱਥੇ ਤੇ ਆਏ?
ਅੰਕਲ, ਪੈਸੇ।
2023 ਚ ਤਾਂ ਬਹੁਤ ਹੋ ਗਿਆ ਤਾਂ ਹੁਣ ਤਾਂ 25 ਚੱਲ ਗਿਆ।
ਚੱਲ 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 ਬਸ।
ਲੈ ਪੁੱਤ।
ਉਹ ਕਿਆ ਏ?
ਉਹਨੇ ਕਹਿੰਦੇ ਨੀਲੇ ਘੋੜੇ ਦੀਆਂ ਵਧਾਈਆਂ।
ਸ਼ਗਨ ਮਿਲ ਗਿਆ ਭਾਈ।
ਕਹਿ ਜੋਰ ਕੇ,
ਕਿਆ ਕਹਿ
ਕਿ ਮੁਬਾਰਕਾਂ ਸਾਰਿਆਂ ਨੂੰ।
ਕਹਿ ਦੇ ਜੋਰ ਕੇ, ਕਹਿ ਦੇ
ਸਾਰਿਆਂ ਨੂੰ ਮਾਰਕਾ, ਕਹਿ ਸਾਰਿਆਂ ਨੂੰ ਮਾਰਕਾ, ਸਾਰਿਆਂ ਨੂੰ,
ਨੀਲੇ ਘੋੜੇ ਦੀਆਂ।
ਉਹਨੇ ਕਿਆ ਕਿਆ ਲਿਆਂਦਾ ਹੈ?
ਸ਼ੁਕਲਾ ਫੈਮਿਲੀ ਨੂੰ, ਸ਼ੁਕਲਾ ਫੈਮਿਲੀ ਨੂੰ,
ਕਿਆ ਲਿਆਂਦਾ ਹਾਂ?
ਹੈਂ?
ਸ਼ੁਕਲਾ ਫੈਮਿਲੀ ਨੂੰ।
ਕਿਹੜਾ ਕਿਆ ਟਰੈਕਟਰ ਹੈ ਇਹ?
ਨੀਲਾ ਘੋੜਾ ਆ ਰਿਹਾ ਆਹੇ ਆ ਰਿਹਾ ਇੱਧਰ।
ਦੱਸ ਕਿਹੜਾ ਜੋਰ ਕੇ ਕਹਿ ਦੇ।
ਕਿਹੜਾ ਆਰੇ ਲਿਖਿਆ ਪਿਆ? ਆਰੇ
ਕਿਹੜਾ 56 ਸੀ?
56 56 ਨਹੀਂ ਕਹਿਣਾ, ਕਹਿਣਾ ਨਹੀਂ ਆਉਂਦਾ।
56 ਦੀ।
ਅੱਛਾ ਕਰ ਮੂੰਹ ਮਿੱਠਾ ਫਿਰ ਕਰ ਲੈ, ਖਾ ਲੈ।
ਘਰ ਮੂੰਹ
ਮੈਂ ਕਹਿੰਦਾ ਸਾਰੇ ਰੰਗ ਬਰੰਗੇ ਹੋ ਗਏ, ਤਿੰਨ ਤਿੰਨ ਰੰਗੇ ਹੋ ਗਏ ਹੈ ਜਗੇ।
ਆਹੀ ਰੰਗ ਚਾਹੀਦਾ ਤਾਂ ਹੁਣ ਤਾਂ।
ਟਰਾਲੇ ਨਾਲ ਮਿਲ ਜੂਗਾ।
ਟਰਾਲੇ ਨਾਲ ਮਿਲਦਾ।
ਪ੍ਰਿਆ ਲੈ ਲੈ ਪੁੱਤ।
ਹੈਂ?
ਹਾਂਜੀ।
ਹਾਂ, ਮੋਨੇ ਕਿਹੜਾ ਲਿਆਂਦਾ?
ਨੀਲਾ ਘੋੜਾ 56 30।
ਆ
ਕੌਣ ਮਾਰਦੇ?
ਖੜਾ ਹੋ ਕੇ ਥਾਪੀ ਮਾਰ ਦੇ।
ਸਿੱਧੂ ਮੂਸੇਵਾਲਾ ਬਣ ਜਾ ਦਬਦਾ ਕਿਤੇ।
ਲੈ
ਅੱਛਾ, ਸਮਾਨ ਵੀ ਦੇਤਾ, ਆਫਰ ਤੀ।
ਬਾਬਰ
ਲਓ ਜੀ ਬਾਈ, ਸੀਟੀ ਮਾਰਦਾ ਦੇਖੋ ਖੜਾ ਹੀ।
ਸਿੱਧੀ ਮਾਰਦਾ, ਸਿੱਧੀ ਦੱਸ ਦੇ ਕਿੱਕ ਮਾਰ,
ਅੰਕਲ ਮਾਰਦਾ ਸੀਟੀ।
ਸਿੱਧੀ ਮਾਰਦਾ ਜੀ, ਰੇ ਸਾਹਮਣੇ ਉੱਪਰ ਸਿੱਧੀ
ਸਿੱਧੀ ਦੱਸ ਦੇ ਕਿੱਕ ਮਾਰਦਾ, ਸਿੱਧੀ ਕਿੱਕ ਮਾਰਦਾ।
ਤੇਰਾ ਰੀਜਨਲ ਸਿਟੀ ਹੈ ਇਹ,
ਸਿੱਧੀ ਮਾਰਦਾ।
ਉਹ ਤੱਕ ਸੁਣਦੀ ਬਾਈ ਇਹ।
ਸਿੱਧੀ ਕਰ, ਇਹ ਕਰ। ਬਿਨਾਂ ਮੋਡੀਫਿਕੇਸ਼ਨ ਤੋਂ ਸਿੱਧੀ ਮਾਰਦਾ ਹੈ, ਬਿਨਾਂ ਮੋਡੀਫਿਕੇਸ਼ਨ ਤੋਂ।
ਸਹੀ ਗੱਲ ਹੈ, ਓਰੀਜਨਲ ਹੈ ਬਾਈ, ਓਰੀਜਨਲ ਸਿਟੀ ਮਾਰਦਾ ਦੇਖੋ।
ਆ ਸਾਡਾ ਛੋਟਾ ਜਿਹਾ ਪਰਿਵਾਰ ਹੈ ਜੀ।
ਹਾਂ,
ਆ ਸਾਡਾ ਪਰਿਵਾਰ ਦੇਖਿਓ ਜੀ, ਦੇਖਿਓ ਜੀ ਫੈਮਿਲੀ। ਆ ਜਾਓ ਉਰੇ ਮੰਜੂ, ਆ ਜਾਓ ਜੀ, ਆ ਜਾਓ। ਆ ਜੱਗੇ ਦੀ ਫੈਮਿਲੀ ਹੈ ਜੀ ਆ।
6 ਜਾਣੇ ਹੈ। ਠੀਕ ਹੈ ਜੀ। ਲਓ ਜੀ ਬਾਈ, ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਪਹੁੰਚ ਗਏ। ਹਾਂਜੀ ਬਾਈ, ਪਹੁੰਚ ਗਏ।
ਹਾਂਜੀ, ਬਾਬੇ ਦੀ ਕਿਰਪਾ ਹੋਈ ਆ ਜੀ, ਪਹਿਲਾਂ ਬਾਬੇ ਕੋਲ ਮੱਥਾ ਟੇਕਣਾ।
ਪਹੁੰਚ ਜਾ ਬਾਬੇ ਦੀ ਕਿਰਪਾ ਹੋਈ। ਜੱਗਾ ਕਹਿੰਦਾ ਵੀ ਪਹਿਲਾਂ ਮੱਥਾ ਟੇਕ ਕੇ ਜਾਣਾ ਏ। ਮਹਾਰਾਜ ਸੱਚੇ ਪਾਤਸ਼ਾਹ ਬਰਕਤਾਂ ਪਾਈ ਬਾਈ। ਲਓ ਜੀ ਬਾਈ, ਹਨੇਰਾ ਹੀ ਹੋ ਗਿਆ ਆਉਂਦਿਆਂ ਨੂੰ, 7:30 ਹੋ ਗਏ ਸ਼੍ਰੀ ਚਮਕੌਰ ਸਾਹਿਬ ਦੇ ਘਰ ਨੂੰ ਜਾਂਦਿਆਂ ਨੂੰ। ਤੇ ਪਾਰਕਿੰਗ ਲਾਈਟਾਂ ਤੇ ਮੂਹਰੇ ਲਾਈਟਾਂ ਬਲ ਗਈਆਂ ਬਾਈ।
10 ਦਾਨੇ ਇਹ ਸ਼ਹਾਦਤ ਕੋ ਪਹੁੰਚ ਗਏ ਬਾਈ। ਟਾਇਰ ਪਵਾ ਕੇ ਬਾਈ ਚਲਾਉਣ ਦਾ ਨਜ਼ਾਰਾ ਲੱਗੇ ਆ। ਲਓ ਜੀ ਬਾਈ, ਪਿੰਡ ਪਹੁੰਚ ਗਏ। ਮਿੱਠਾ ਲੈ ਲਿਆ ਜੱਗੇ?
ਮਿੱਠਾ ਬਾਈ ਬੰਦੇ ਨੂੰ ਦੇਣ ਆਏ ਸਪੈਸ਼ਲ, ਘਰ ਨਹੀਂ ਗਏ ਪਹਿਲਾਂ।
ਲੱਖੀ ਬਾਈ ਨੇ ਮਿੱਠਾ ਲੈ ਲਿਆ। ਬਾਈ ਨੂੰ ਮਿੱਠਾ ਦੇਣਾ ਹੈ, ਘਰ ਨਹੀਂ ਪਹੁੰਚੇ ਨੇ। ਡਾਕਟਰ ਵਧਾਈਆਂ ਦੇਤੀਆਂ ਮੁੰਡੇ ਨੂੰ।
ਵਧਾਈਆਂ, ਹਾਂ ਜੀ ਵਧਾਈਆਂ ਤਾਂ ਇਹਨੇ ਸਵੇਰੇ ਦੇ ਦਿੱਤੀ ਤੇ ਫੋਨ ਪਰ।
ਵਾਹ, ਆਪਣਾ ਬੰਦਾ ਤਾਂ ਜ਼ਰੂਰੀ ਹੈ।
ਹੋਈ ਬਾਈ, ਪਹਿਲੇ ਬੰਦੇ ਇਹਦੇ ਕੋ ਆਇਆ ਪਿੰਡ ਚ ਅਸੀਂ।
ਨਾ ਨਾ, ਠੀਕ ਆ ਬਾਈ। ਡਾਕਟਰ ਦੇਖਤਾ ਹੈਂ?
ਦੇਖ ਤਾਂ ਬੈਠ ਕੇ ਮਾੜਾ ਜਿਹਾ ਉੱਪਰ ਬੈਠ ਕੇ ਤਾਂ ਦੇਖ ਉੱਪਰ।
ਵਧੀਆ ਜੀ, ਵਧੀਆ। ਉਹ ਦੇਖਦੇ ਆ।
ਨਹੀਂ ਨਹੀਂ, ਇੱਕ ਡੈਮੋ ਦਾ ਕਰ ਹੁਣ, ਆਏ ਨਾ ਕਰ। ਦੇਖਤਾ। ਲਓ ਜੀ, ਹਰਜੀਤ ਬਾਈ ਕਰੂਗਾ ਚੈੱਕ ਹੁਣ। ਹੁਣ ਦੇਖ ਕਿਆ ਕਹਿੰਦਾ।
ਹਾਂ ਦੀ ਫੀਲਿੰਗ ਆ ਬਲੈਨ ਵਾਲ
ਲੱਗਦਾ ਟਰੱਕ ਉੱਪਰ ਤੇ।
ਤੁਹਾਡੇ ਕੋ ਆਏਗਾ ਪੈਂਦੀ ਦੇ
ਚਲ ਡਾਕਟਰ, ਵਧੀਆ ਲੱਗਦਾ ਬਾਈ। ਹਾਂ,
ਆਉਂਦਾ ਹੀ ਆਉਂਦਾ।
ਰੇਡੀਅਲ ਟਾਇਰ ਆ। ਨੀਲਾ ਘੋੜਾ, ਨੀਲਾ
ਬਹੁਤ ਤੇ ਖਬਰ ਤੂੰ ਵੀ ਆਹੀ ਲਿਆ ਮੈਂ ਪ੍ਰਧਾਨ ਦੇ ਅੱਗੇ ਚੱਲ।
ਕਰ ਜਾ, ਕਰ ਜਾ, ਕਰ ਜਾ। ਚੱਲ ਚੱਲ ਚੱਲ। ਪ੍ਰਧਾਨ ਜੀ ਕਿਵੇਂ ਆ ਜੀ ਫਿਰ?
ਹਾਂਜੀ, ਵਧੀਆ ਵਧੀਆ ਜੀ।
ਹਾਂ, ਜੱਗਾ ਹਟਿਆ ਨਹੀਂ, ਲੈ ਫੇਰਾ ਪਵਾ ਕੇ ਹਟਿਆ।
ਨਾ ਨਾ, ਵਧੀਆ ਵਧੀਆ। ਟਰੈਕਟਰ ਵਧੀਆ ਭਾਈ।
ਪ੍ਰਧਾਨ ਦੇਖਤਾ ਟਰੱਕ ਲੱਗਦਾ।
ਹਾਂ,
ਹੁਣ ਤਾਂ ਆਹੀ ਆਊਗਾ ਇਹਦੇ ਵਿਹੜੇ 'ਚ ਪੈਰ ਪਾ ਤੇ, ਹੁਣ ਤਾਂ ਇਹੀ ਆਊਗਾ ਬਾਈ, ਹੁਣ ਤਾਂ ਇਹੀ ਆਉਣਾ ਚਾਹੀਦਾ।
ਲੋ ਲੈ ਭਾਈ।
ਵਧਾਈਆਂ ਜੀ, ਵਧਾਈਆਂ ਬਾਈ। ਲਓ ਪ੍ਰਧਾਨ ਦੀ ਦੁੱਬ ਬਾਈ ਸਭ ਤੋਂ ਪਹਿਲਾਂ ਪਿੰਡ 'ਚ ਵੜਦੀ ਸਾਰੇ।
ਲੈ ਭਾਈ, ਹਾਂ।
ਹਾਂ, ਜਾਣੀ ਸੁੱਕੀ ਨਾ ਰਹੇ, ਹੁਣ ਗਿੱਲੀ ਕਰ ਦੀ।
ਸੁੱਕੀ ਗਿਆ ਹੁਣ, ਮੈਂ ਕਹਿੰਦਾ ਇਹੀ ਆਵੇ ਹੁਣ ਜਦ ਪੈੜਾ ਪੈ ਗਿਆ, ਹੁਣ ਜਦ ਪੈੜਾ ਪੈ ਗਿਆ, ਹੁਣ ਇਹੀ ਆਉਣਾ ਚਾਹੀਦਾ।
ਪ੍ਰਧਾਨ ਦਿਖਾ ਜਾ ਕੇ ਹੁਣ ਬਹਿ ਕੇ ਉੱਪਰ।
ਖੜਾ ਪ੍ਰਧਾਨ ਨਾਲ ਦਾ ਇਹਦੇ
ਹੈ?
ਖੜਾ ਹੈ।
ਨਹੀਂ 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 ਨਹੀਂ, ਐਡਾ ਦਾ ਕੀ ਕਰਨਾ ਬਈ, ਇਹਦਾ ਪੌੜੀ ਲਾ ਕੇ ਚੜ੍ਹਨੇ ਵਾਲਾ ਕੰਮ ਆ।
ਨਾਲ ਦਾ 22 ਮਾਡਲ। ਹਾਂ ਹਾਂ,
ਨਹੀਂ ਪ੍ਰਧਾਨ ਦੇਖ ਤੈਨੂੰ ਕਿੰਨਾ ਕੁ ਫਰਕ ਲੱਗਦਾ ਆਪਣੇ ਟਰੈਕਟਰ ਗਿਲ ਤੇ, ਆ ਜਾ।
ਪ੍ਰਧਾਨ ਨੂੰ ਪਹਿਲਾਂ ਮੂੰਹ ਮਿੱਠਾ ਕਰਾਉਣ ਦੇ, ਇਹ ਸਵੇਰ ਦਾ ਕਹਿੰਦਾ।
ਮੈਂ ਸਵੇਰ ਦਾ ਢੀਕਦਾ ਬਾਈ।
ਪ੍ਰਧਾਨ ਚਾਹ ਦੋ ਚੱਕ ਲੈ ਜਾਂ ਇੱਕ ਚੱਕ ਲੈ,
ਲੈ ਮੁਬਾਰਕਾਂ
ਪੰਮ
ਓਲਾ ਕੋਈ ਨਹੀਂ ਹੈਗਾ।
ਬਹੁਤ ਬਹੁਤ।
ਨਹੀਂ, ਰਸਤੇ 'ਚ ਹੁਣ
ਹਾਂ ਪ੍ਰਧਾਨ ਦੇਖਤਾ ਟਾਇਰ, ਮੂਹਰੇ ਵਾਲਾ ਟਾਇਰ ਦੇਖਤਾ
ਹੈ। ਹਾਂ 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 ਹਾਂ, ਜਦ ਮੈਂ 100 ਰੁਪਏ ਲੈ ਕੇ ਘਰ ਤੇ।
ਚੌੜੇ ਆ?
ਬੈਠ ਕੇ ਦੇਖ ਪ੍ਰਧਾਨ।
ਪ੍ਰਧਾਨ ਦੇਖ ਮੜਾ ਇੱਕ ਵਾਰ ਵੀ ਆਪਣੇ ਵਾਲੇ ਤੇ ਕਿੰਨਾ ਕੁ ਫਰਕ ਹੈ।
ਹਾਂ ਹਾਂ, ਮਾੜਾ ਜਿਹਾ ਇੱਥੇ 100 ਰੁਪਏ ਤੇ ਪੰਮ ਨੂੰ ਟੁੱਟਿਆ ਪਿਆ।
ਨਾਲੇ ਡੈਕਸ਼ਨ ਦੇਖਤਾ ਤੇਰੇ ਮੰਗਣੇ ਆ। ਹੈ ਪ੍ਰਧਾਨ?
ਉਹ ਕੋਈ ਨਹੀਂ, ਇਲੈਕਸ਼ਨ ਆ ਦੇਖ।
ਨਹੀਂ।
ਅਡੈਕਸ਼ਨਾਂ ਫੇਰ ਪਹਿਲਾਂ ਬੈਠੂਗਾ ਪ੍ਰਧਾਨ।
ਜੇ ਕਿ ਠੀਕ ਆ ਬਾਈ,
ਕਿੱਡਾ ਕੁ ਲੱਗਦਾ
ਇਹ ਤਾਂ ਐਂ ਲੱਗਦਾ ਵੀ ਕੰਧਾ ਵੀ ਢਾਹ ਕੇ ਗਾਹ ਲੰਘ ਜੂਗਾ।
ਨਾ? ਸੱਚੀ ਗੱਲ ਹੈ ਜੱਗੇ।
ਹਾਂ ਲੰਬਾ ਬਹੁਤ ਆ।
ਲੰਬਾ ਲੰਜਾ ਜੀ।
ਲੰਬਾਈ ਬਹੁਤ ਹੈ ਜੱਗੇ।
ਲੰਬਾਈ ਚੜਾਈ।
ਪ੍ਰਧਾਨ ਟਰਾਲਾ ਤੋੜ।
ਹਾਂ, ਕੁਝ ਵੀ ਤੋੜ ਰੱਖ ਲੈ, ਟਰਾਲਾ ਤੋੜ ਕੇ ਆ।
ਹਲ ਹੋਲ ਛੱਡਣੇ ਲਈ ਹੈ।
ਹਾਂ ਲੈ ਜੱਗੇ, ਵਧੀਆ ਬਈ, ਵਧਾਈਆਂ ਤੈਨੂੰ ਬਹੁਤ ਬਹੁਤ ਭਾਈ।
ਤੁਹਾਨੂੰ ਵੀ ਵਧਾਈਆਂ ਜੀ ਤੁਹਾਡੇ ਨਾਲ ਹੀ ਆ।
ਮੋਗੇ ਤੇ ਆਇਆ ਪ੍ਰਧਾਨ ਜੀ।
ਮੋਗੇ ਤੇ 20-30 ਕਿਲੋਮੀਟਰ ਦਾ।
ਸਾਨੂੰ ਵੀ ਐਦਾਂ ਵੀ ਜੇ ਅਸੀਂ ਕਿਤੇ ਫਸ ਜਾਈਏ, ਜੱਗਾ ਹੈਗਾ ਬਸ।
ਹਾਂ, ਚੀਜ਼ ਆਈ ਪਿੰਡ 'ਚ ਹੈਗਾ।
ਨਾ ਨਾ ਹੈਗਾ ਜੀ, ਹੱਦ ਹੈ ਜੀ, ਤੁਹਾਡਾ ਹੀ ਹੈ ਜੀ।
ਹਾਂ ਵੀ ਭੱਜਿਆ। ਠੀਕ ਆ ਭਾਈ ਜੱਗੇ।
ਪ੍ਰਧਾਨ ਹੁਣ ਆਪਣੇ ਮੰਗਣ ਡੇਵਿਡ ਐਕਸ਼ਨ ਹੈਗੇ ਇਹਨੂੰ
ਹਾਂ ਹੈਗੀਆਂ।
ਬਾਹੋ ਪਿੱਛੇ ਇੱਧਰ ਇੱਧਰ ਇੱਧਰ।
ਪਤਾ।
ਹੈਗੀਆਂ।
ਇਹ ਤਾਂ ਬੜੀਆਂ ਬਹੁਤ ਆ।
ਹਾਂ ਹਾਂ, ਇਹ ਤਾਂ ਬਹੁਤ ਬੜੀ ਹੈ। ਫਿਰ ਟਰੈਕਟਰ ਦੇ ਹਿਸਾਬ ਕਰੇ ਜੱਗੇ।
ਪ੍ਰਧਾਨ ਆ ਵੇਟ ਕਾਤੇ ਇੰਨਾ ਟਾਇਰਾਂ 'ਚ ਦੇਖ ਤਾਂ ਵੇਟ ਹੈਗਾ।
ਹੈਂ, ਵੇਟ ਤਾਂ ਲੈ, ਵੇਟ ਤਾਂ ਹੋਣਾ ਹੀ ਯਾਰ।
ਇੱਧਰ ਆ ਕੇ ਦੇਖ, ਹੈ ਨਹੀਂ ਵੇਟ।
ਬੱਲੇ ਬੱਲੇ ਜੱਗੇ, ਤਾਂ ਵੇਟ ਤਾਂ ਮੈਂ ਦੇਖੀ ਨਾ, ਤਿੰਨ ਤਿੰਨ ਉਹ ਆ।
ਡੇਢ ਡੇਢ ਕੁਆਂਟਲ ਦੀਆਂ।
ਹਾਂ, ਤਿੰਨ ਆ, ਡੇਢ ਡੇਢ ਕੁਆਂਟਲ ਦੀਆਂ।
50-50 ਕਿਲੋ ਕਿੰਨਾ
ਡੇਢ ਇੱਧਰ ਡੇਢ ਉੱਧਰ, ਤਿੰਨ ਤਿੰਨ ਮੂਹਰੇ, 6 ਕੁਆਂਟਲ weight ਹੈ ਇਹਨੂੰ। ਇਹ ਕੰਪਨੀ ਦਿੰਦੀ ਆ।
ਮੈਂ ਕਹਿੰਦਾ 30 ਕੁਆਂਟਲ ਦਾ ਟਰੈਕਟਰ ਹੀ ਹੋਣਾ, 35 ਦਾ।
ਹੋਊਗਾ ਜੀ, ਕੰਡਾ ਕਰਾਉਂਗੇ ਅੱਜ ਕਾਲੀ ਦੀ। ਹੋਊਗਾ ਹੋਊਗਾ, ਐਨੇ ਕੁ ਦੀ ਤਾਸ ਹੈਗੀ ਆ।
ਹੈਗਾ। ਹੂੰ
ਜੱਗੇ ਠੀਕ ਆ ਭਾਈ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਤੇ ਹੁਣ ਪੈੜਾ ਪਾਤਾ, ਹੁਣ ਇੱਕ ਅੱਧੇ ਦਿਨ ਚ ਇੱਧਰ ਪਾਲਟੀ ਹੋ ਜਾਣੇ।
ਪ੍ਰਧਾਨ ਜਿੱਕਣਾ ਕਹਿੰਦੇ ਤੇ ਖਾਸੇ ਟਰੈਕਟਰ ਆਉਣੇ, ਇੱਕ ਆ ਗਿਆ, ਸ਼ੁਰੂਆਤ ਹੋ ਗਈ।
ਸ਼ੁਰੂਆਤ ਹੋ ਗਈ।
ਹਾਂ,
ਆ ਜਾ।
ਸ਼ੁਰੂਆਤ ਹੋ ਗਈ ਭਾਈ। ਆ ਗਿਆ ਵੀ, ਲਿਆ ਬਾਈ,
ਭਾਈ ਨੀਲਾ ਘੋੜਾ ਆ ਗਿਆ।
ਪ੍ਰਧਾਨ ਦੇ ਪੈੜਾ ਪਾਇਆ ਮੈਂ ਇੱਧਰ ਵੀ ਛੇਤੀ ਆ ਜਾਵੇ।
ਲਿਆ ਬਾਈ।
ਮੁਬਾਰਕਾਂ ਭਾਈ ਬਹੁਤ ਬਹੁਤ ਤੁਹਾਨੂੰ।
ਤੁਹਾਨੂੰ ਵਧਾਈਆਂ ਭਾਈ।
ਇਹਨੂੰ ਮੈਂ ਕਿਹਾ ਮੈਂ ਸੀਟੀ ਜੀ ਵੱਜੀ ਆ, ਸਾਲਾ ਟਰੈਕਟਰ ਕਿੱਧਰ ਨੂੰ ਗਿਆ?
ਹੈਂ
ਮੈਂ ਸੜਕ 'ਤੇ ਵੱਜੀ ਹੋਣੀ।
ਪ੍ਰਧਾਨ ਦੇ ਪੈੜਾ ਪਾਇਆ ਤੇ ਛੇਤੀ ਆ ਜਾਵੇ, ਮੈਂ ਕਿਹਾ ਇਹਦੇ ਨਾਲ ਦਾ ਹੀ।
ਬਾਕੀ ਅੱਛਾ, ਹਾਂ ਹਾਂ, ਬਹੁਤ ਵਧੀਆ
ਹਾਂ ਬਈ ਠੀਕ ਆ,
ਦੇਖ ਬੈਠ ਕੇ ਮਾੜਾ
ਨਵਾਂ ਦਾ ਪਿਆ ਟਰੈਕਟਰ।
ਬੈਠ ਕੇ ਦੇਖਤਾ ਨਾ ਤੇਰੇ ਵਾਲੇ ਜਿੰਨਾ ਉੱਚਾ ਬਹਿ ਕੇ ਦੇਖਤਾ।
ਬੈਠ ਕੇ ਦੇਖ ਤਾਂ ਸਟਾਰਟ ਕਰਕੇ ਦੇਖ।
ਉਨਾ ਹੀ ਉੱਚਾ, ਉਨਾ ਹੀ ਉੱਚਾ,
ਹਾਂ
ਲੈ ਵੀ ਫੜ, ਲੈ ਫੜ।
ਉਨਾ ਹੀ, ਉਨਾ ਹੀ।
ਹਾਂ
ਦੇਖ ਤਾਂ ਸਟਾਰਟ ਕਰਕੇ। ਹਲ ਤਾਂ ਰੀਜਨਲ ਆ, ਸਿਟੀ ਘੱਟ ਮਾਰਦਾ ਇਹਦਾ, ਬਹੁਤ ਜ਼ੋਰ ਜ਼ੋਰ ਕੇ ਮਾਰੇ।
ਆ ਹਾਂ ਕੱਢ ਦੇ ਗੇਰ, ਚਾਬੀ ਗੇਰ ਬਾਈ ਕੇ
ਮਾਤੀ ਸੀਟੀ।
ਮਾਰ ਦੇ
ਚਲੋ ਠੀਕ ਆ ਬਾਈ। ਹਾਂ ਹਾਂ, ਇਹ ਦੱਸ ਵੀ ਰਹੇ ਆ ਵੀ ਠੀਕ ਆ।
ਰੇਸ ਮਾਰ ਕੇ ਦੇਖੋ, ਟਿਕਾ ਵਗੈਰਾ ਫੜਦਾ।
ਰੇਸ ਮਾਰ।
ਨਾ ਸੀਟੀ ਉੱਪਰ ਬਹੁਤ ਸੋਹਣੀ ਹੈ।
ਸੁਣੀ ਪ੍ਰਧਾਨ ਹੈਗੀ ਆ।
ਇਹਦਾ ਰੀਜਨਲ ਹੈ, ਬਹੁਤ ਫੂਕ ਮਾਰਦਾ, ਬਹੁਤ ਬੜੀ।
ਚਲੋ
ਪਿਤਾ ਦੇ ਉੱਪਰ ਲੱਤ ਲਾ ਲਾ ਪੂਰੀ ਰੇਸ ਮਾਰ ਕੇ ਦੇਖ। ਪ੍ਰਧਾਨ ਦੇ ਘਰ ਪੈੜਾ ਪਾਤਾ
ਆਇਆ ਦੱਲੀ।
ਨਹੀਂ ਨਹੀਂ, ਬਹੁਤ ਵਧੀਆ।
ਹੁਣ ਇਹਦੇ ਨਾਲ ਦੇ ਆ ਜਾਵੇ।
ਹਾਂ
ਐਨ
ਲਿਆਵਾਂਗੇ।
ਇਹਦੇ ਟਾਇਰ 11 ਦੇ ਜਗ੍ਹਾ ਕਿ 12 ਦੇ ਆ?
12 ਦੇ, 12 ਦੇ
12 9 24 12 2 12 4 24।
12 ਦੇ ਆ, ਬਹੁਤ ਬੜੇ ਟਾਇਰ ਹਲੇ, ਮੈਂ ਤਾਂ ਹੀ ਕਿਹਾ।
ਬੜੇ ਆ ਪਿਛਲੇ 18 ਦੇ।
ਮੈਂ ਪਿਛਲੇ ਦਾ 18 ਦੀ।
ਦਿੱਲੀ ਆ ਜਾ ਵੀ।
ਹੈਂ?
ਉਹ ਸਾਹਿਬ ਕਹਿੰਦੇ ਤੇ ਆ ਜਾਂਦੇ ਤੇ ਅਸੀਂ।
ਹਾਂ, ਚਮਕੌਰ ਸਾਹਿਬ ਖੜੇ ਤੇ।
ਲੈ ਜੀ।
ਅੱਛਾ, ਫਿਰ ਦੇਖਿਆ ਨਹੀਂ ਹੋਣਾ ਸੀ।
ਹਾਂ, ਟਰੈਕਟਰ ਤਾਂ ਦੇਖ ਰਿਹਾ ਤਾਂ ਮੈਂ।
ਟਰੈਕਟਰ ਪਰੇ
ਹਾਂ, ਅਸੀਂ ਨਹੀਂ ਦੇਖੇ।
ਹਾਂ,
ਤਹੀਂ ਰੱਖਦੀ ਆ ਪੱਟ ਕੇ ਹੈ।
ਨਹੀਂ, ਮੈਂ ਤੇ ਇਹਦੇ ਹੱਥ 'ਚ ਫੜਾ ਜੀ।
ਪ੍ਰਧਾਨ ਦਾ ਬਾਈ ਪ੍ਰਧਾਨ ਵਾਲੀ ਦਾ ਬਾਈ ਪੂਰੀ ਨੇ ਟੰਗੀ, ਪੂਰੀ ਨੇ ਨਿੰਮ ਰੱਖੀ ਦੀ
ਨਹੀਂ, ਇਹ ਪੂਰੀ ਨੇ ਦਿੱਤੀ ਦੀ ਲਿੰਮ, ਪੂਰੀ ਨੇ ਲਿੰਮ ਦਿੱਤੀ ਦੀ।
ਪੂਰੀ ਨੇ।
ਦਿੱਲੀ ਠੀਕ ਆ ਬਾਈ?
ਹੋਰ ਟਾਲੀ ਪਰ ਚੜ ਗਿਆ।
ਨੀਲਾ ਘੋੜਾ।
ਹੁਣ ਆਇਆ ਗੱਡੀ ਕਰਕੇ।
ਅੱਛਾ, ਮਿਲ ਤੇ ਸਰਬਜੀਤ
ਹੋਰ ਕਿੱਥੇ ਆਏ ਚਾਚਾ ਨੇ?
ਠੀਕ ਆ।
ਦੇਸੀ ਟਰਬੋ ਲੱਗੂਗੀ ਯਾਰ। ਕਿਹੜਾ 4x4 ਤੇ ਤੂੰ ਵੀ ਹਾਂ 56 30।
ਤੂੰ ਵੀ ਲੈ।
ਬਾਲੇ ਦਾ ਕੋਈ ਨਾਲ ਦਾ ਇਹ।
ਲਓ ਜੀ ਜੱਗੇ, ਕੈਨੇਡਾ ਵਾਲਾ ਕੁੱਤਾ ਮਿਲ ਗਿਆ ਤੇਰੇ ਟਰੈਕਟਰ ਨੂੰ।
ਨਾ ਉਹ ਬਾਈ ਕੈਨੇਡਾ ਨਹੀਂ ਜਾਣਾ, ਪੂਰੀ ਖੇਤੀ ਕਰਨ ਵਾਸਤੇ ਲੱਤਾ ਹੈ।
ਕਾਹਨੂੰ ਕਹਿੰਦਾ ਕੈਨੇਡਾ ਨਹੀਂ ਜਾਣਾ ਖੇਤੀ
ਕੈਨੇਡਾ ਨਹੀਂ ਭੇਜਣਾ ਹੈਗਾ ਇਹ ਟਰੈਕਟਰ, ਪੂਰੀ ਵਾਸਤੇ ਰੱਖਣਾ ਬਾਈ।
ਤੇ ਘਰ ਦੇ ਖੁਸ਼।
ਪੂਰੇ ਜੀ ਪੂਰੇ, ਮਹਾਰਾਜ ਨੇ ਤਮੰਨਾ ਪੂਰੀ ਕਰਤੀ।
ਹਾਂ।
ਸਾਰੇ ਵੀਰਾਂ ਦਾ ਧੰਨਵਾਦ ਬਾਈ, ਬਹੁਤ ਜਣੇ ਵਧਾਈਆਂ ਦੇ ਰਹੇ ਆ, ਰੂਹ ਖੁਸ਼ ਹੁੰਦੀ ਆ ਕਮੈਂਟਾਂ 'ਚ ਵੀ ਬਾਈ, ਬਹੁਤ ਧੰਨਵਾਦ ਸਾਰਿਆਂ ਦਾ।
ਸੌਦਾ ਬਾਈ ਅਸੀਂ ਪਹਿਲੇ, ਸੌਦਾ ਅਸੀਂ ਪਹਿਲਾਂ ਹੀ ਕਰਿਆ ਸੀ ਤੇ ਪਰ ਥੋੜਾ ਜਿਹਾ ਦੱਸਿਆ ਨਹੀਂ ਹੈਗਾ।
ਹਾਂ, ਦੱਸਿਆ ਤਾਂ ਨਹੀਂ, ਥੋੜਾ ਜਿਹਾ ਹੀਲਾ ਨਹੀਂ ਦਾ ਹੋ ਰਿਹਾ ਕਿਸੇ ਪਾਸੇ ਤੇ, ਤਾਂ ਕਰਕੇ ਪਰ ਰੌਲਾ ਦਾ ਸੌਦਾ 8-10 ਦਿਨ ਦਾ ਹੋਇਆ ਵਾ ਤਾਂ ਮੈਂ ਕਿਹਾ ਚੱਲ ਛੱਡ ਦੂੰਗੇ ਸਾਈ, ਉਹ ਹੱਥ ਜਾ ਨਹੀਂ ਤਾਂ ਪੈਂਦਾ ਹੈਗਾ, ਤਾਂ ਕਰਕੇ ਦੱਸਿਆ ਜਾਂਦਾ ਵੀ।
ਹੂੰ ਹੂੰ
ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਬਹੁਤ ਪਿਆਰ ਦੇ ਰਹੇ, ਤੁਹਾਡੇ ਪਿਆਰ ਸਦਕਾ ਹੀ ਅੱਜ ਆਪਾਂ 56 30 ਤੇ ਬੈਠੇ ਆ ਬਾਈ।
ਇਹ ਟਾਇਰ ਪਾ ਕੇ ਕਿਆ ਬਣ ਗਿਆ?
ਟਾਇਰ ਵਾ ਕੇ ਤਾਂ ਜਹਾਜ਼ੇ ਬਣ ਗਿਆ ਜੀ।
ਜਮਦੂਤ ਦਾ ਝੋਟਾ ਬਾਈ।
ਹਾਂ ਜੀ,
ਇਹ ਵੀ ਰੀਤ ਵੀ ਟਾਇਰ ਪਵਾ ਕੇ ਹੀ ਲੈ ਕੇ ਜਾਣਾ।
ਹਾਂ, ਟਾਇਰ ਪਵਾ ਕੇ ਲੈ ਕੇ ਜਾਣਾ, ਗੱਲਬਾਤ ਪੂਰੀ।
ਟਾਇਰਾਂ ਨੇ ਗੱਲਬਾਤ ਵੀ ਬਣਾਤੀ। ਹਾਂ ਕਾਲੂ, ਆ ਦੇ ਦੇਖਿਆ ਕੈਨੇਡਾ ਵਾਲਾ ਰੋਕਦਾ ਤੈਨੂੰ।
ਨਹੀਂ ਨਹੀਂ, ਕੈਨੇਡਾ ਨਹੀਂ ਜਾਣਾ,
ਹਾਂ, ਅਰੇ ਅਰੇ, ਮੈਨੂੰ ਪਛਾਣ ਲਿਆ, ਹੁਣ ਪਛਾਣਿਆ। ਮੈਂ ਕਹਿੰਦਾ ਲਾਈਟ ਪੈਂਦੀ ਨੀ ਜਾਂਦੀ ਅੱਖ 'ਚ। ਨਾ ਹਾਂ, ਅਰੇ ਲੈ ਨਾ ਉਹ ਕਾਲੂ ਬਸ ਜਗੇ ਮੁੰਡਾ ਚੜ ਜਾਂਦਾ ਟਰੈਕਟਰ ਪਰ ਕੂਚਾ ਜ਼ਿਆਦਾ।
ਇਹਨੇ ਪਛਾਣਿਆ ਨਹੀਂ। ਹਾਂ, ਮੁੰਡਾ ਹਾਂ ਲੱਗ ਗਿਆ ਚੜਨ। ਪਹਿਲਾਂ ਪਟੜਾ ਲਿਆਉਂਦਾ ਉਹ ਪੀੜੀ 'ਚ ਜਾ ਕੇ, ਫੇਰ ਉਹਦੇ ਪੈਰ ਰੱਖ ਕੇ ਚੜਦਾ, ਉੱਚਾ ਥੋੜਾ, ਆਪ ਨਹੀਂ ਚੜ ਹੁੰਦਾ।
ਹਾਂ, ਉਹ ਆਪ ਨਹੀਂ ਚੜ ਹੁੰਦਾ।
ਬਾਕੀ ਬਾਈ ਸਾਰਿਆਂ ਦੇ ਆਪਾਂ ਦਿਖਾਤਾ, ਕਾਲਾ ਬਾਈ ਰਹਿ ਗਿਆ ਤਾਂ ਇੱਕ ਆਪਣਾ ਅੱਜ, ਇਹਨੂੰ ਹੁਣ ਦਿਖਾਉਣ ਆਏ ਆ।
ਹੂੰ ਹੂੰ ਹੂੰ
ਕੱਲ੍ਹ ਨੂੰ ਕਿਤੇ ਕੰਮ ਜਾਣਾ ਤਾਂ ਕਰਕੇ ਆ ਨਹੀਂ ਤਾਂ ਹੋਣਾ, ਮੈਂ ਚੱਲ ਦਿਖਾ ਦਈਏ।
ਚੱਲ ਖੁਸ਼ੀ ਹੈ।
ਹਾਂ ਜੀ, ਸਾਡੇ ਪਿੰਡ 'ਚ ਏਕਾ ਬਹੁਤ ਆ ਜੀ।
ਠੀਕ ਹੈ, ਠੀਕ ਹੈ। ਹਾਂ, ਸਖਾਈ ਬਾਈ ਇੱਕ ਹੈ, ਕੋਈ ਵੀ ਚੀਜ਼ ਲਿਆਵੇ ਤਾਂ ਸਾਰੇ ਹੀ ਦੇਖਣ ਆਉਂਦੇ ਐ ਵੀ ਚੀਜ਼ ਨੂੰ ਚੀਜ਼ ਸਮਝਦੇ ਆ, ਉਹ ਨਹੀਂ ਹੈਗਾ ਵੀ ਇੱਕ ਦੂਜੇ ਕੇ ਲੱਗਦੇ ਨਹੀਂ ਹੈਗੇ।
ਹਾਂ, ਉਹ ਚੱਕਰ ਨਹੀਂ ਸਾਡੇ। ਹਾਂ ਜੀ,
ਜੱਗੇ ਆਪ ਹੀ ਸਾਲੇ ਕਿੰਨਾ ਉੱਚਾ ਉਰੇ ਖੜ ਕੇ ਦੇਖੋ, ਸਿਰ ਦੇ ਬਰਾਬਰ ਬਾਈ।
ਬਹੁਤ ਉੱਚਾ ਯਾਰ, ਟਾਇਰੇ ਦੇ ਲਾ ਤੇਰੇ, ਟਾਇਰ ਆ ਤੇਰੇ ਸਿਰ ਦੇ ਬਰਾਬਰ।
ਆ ਲਾਈਟ ਜੀ ਬਲਦੀ ਪਿੱਛੇ ਵਾਲੀ, ਉਹ ਪਿੱਛੇ ਹੀ ਸੋਚਿਆ।
ਹਾਂ,
ਨੀਲਾ ਘੋੜਾ ਬਾਈ।
ਬਾਈ ਦੇ ਵੀ ਸਟੋਰੀ ਲਾਈ ਵੀ ਆਪਣੀ।
Jagga boss ਨੇ, Jagga boss ਨੇ ਬਾਈ ਸਟੋਰੀ ਲਾਈ ਵੀ ਆ, ਸਾਡਾ ਵੀਰ ਪੱਕਾ ਪਿਆਰ ਹੈ ਗੂੜਾ।
ਹਾਂ, ਪੱਕਾ ਫਾਇਨ ਆ ਪੂਰਾ, ਡੂੰਘਾ ਪਿਆਰ ਆ, ਘਰ ਵਾਲਾ ਕੰਮ ਆ ਪਿਆਰ ਪੂਰਾ, ਹੋਰ ਗੱਲਾਂ ਦੀ ਗੱਲਾਂ। ਬਾਈ ਵੀ ਖੁਸ਼ ਹੋਇਆ ਵੀ 56 30 ਲੈ ਲਿਆ।
ਘਰ ਵਾਲਾ ਕੰਮ ਹੈ, ਘਰ ਵਾਲਾ ਕੰਮ ਹੈ।
ਜਾਣਾ ਬਾਈ ਬਾਕੀ ਅਸੀਂ ਬਾਈ ਕੋਲ ਵੀ
ਬਾਕੀ ਬਾਈ ਨੇ ਵੀ ਪੁੱਛਿਆ ਤਾਂ ਬਾਈ ਕਹਿੰਦਾ ਹੱਸ ਕੇ ਲੈ ਲਓ, ਭੁੱਲ ਗਏ ਦੇਖਣ ਦੀ ਲੋੜ, ਦੇਖਣ ਦੀ ਲੋੜ ਨਹੀਂ।
ਲੈ ਲਓ। ਹਾਂ, ਇਹ ਕਹਿੰਦਾ ਲੈ ਲਓ ਵੀ ਯਾਦ ਕਰੂੰਗਾ ਵੀ ਕੋਈ ਚੀਜ਼ ਲੱਤੀ ਦੀ, ਬਾਈ ਦੇ ਕਹੇ ਤੇ ਲੱਤਾ ਆਪਾਂ ਨੇ, ਤੇ ਜਾਉਂਗੇ ਬਾਈ ਕੋਲ ਵੀ ਬਾਈ ਛੇਤੀ ਉਹ।
ਦਿਖਾਉਂਗੇ ਤੁਹਾਨੂੰ ਉਹ ਵੀ।
ਹੂੰ।